ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੇ ਫਿਰੋਜ਼ਪੁਰ ਦਿੱਲੀ ਵੰਦੇ ਮਾਤਰਮ ਐਕਸਪ੍ਰੈਸ ਟ੍ਰੇਨ ਦਾ ਠਹਿਰਾਓ ਬਰਨਾਲਾ ਵਿਖੇ ਨਾ ਰੱਖਣ ਤੇ ਨਾਰਾਜ਼ਗੀ ਪ੍ਰਗਟ ਕੀਤੀ ਹੈ। ਉਹਨਾਂ ਨੇ ਇਸ ਫੈਸਲੇ ਨੂੰ ਬਰਨਾਲਾ ਵਾਸੀਆਂ ਨਾਲ ਕੀਤਾ ਗਿਆ ਵਿਸ਼ਵਾਸਘਾਤ ਕਰਾਰ ਦਿੱਤਾ ਹੈ। ਮੀਤ ਹੇਅਰ ਨੇ ਕਿਹਾ ਕਿ ਕੇਂਦਰੀ ਮੰਤਰੀ ਵੱਲੋਂ ਪਹਿਲਾਂ ਬਰਨਾਲਾ ਵਿਖੇ ਠਹਿਰ ਦਾ ਵਾਅਦਾ ਕੀਤਾ ਗਿਆ ਸੀ, ਪਰ ਹੁਣ ਰੇਲਵੇ ਵੱਲੋਂ ਟ੍ਰੇਨ ਨੂੰ ਇੱਥੇ ਨਾ ਰੋਕ ਕੇ ਬਰਨਾਲਾ ਵਾਸੀਆਂ ਦੀ ਮੰਗ ਨੂੰ ਪੂਰਾ ਨਹੀਂ ਕੀਤਾ ਗਿਆ। ਉਹਨਾਂ ਨੇ ਦੱਸਿਆ ਕਿ ਬਰਨਾਲਾ ਖੇਤਰ ਦੀ ਵੱਡੀ ਆਬਾਦੀ ਨੂੰ ਹਾਈ ਸਪੀਡ ਟ੍ਰੇਨ ਸੇਵਾ ਦੀ ਸਖਤ ਲੋੜ ਹੈ ਅਤੇ ਇਹ ਮੰਗ ਜਿਉਂ ਦੀ ਤਿਉਂ ਬਰਕਰਾਰ ਹੈ।
ਵੰਦੇ ਭਾਰਤ ਟ੍ਰੇਨ ਦੀ ਸ਼ੁਰੂਆਤ ਹੈ ਜਿਹੜੀ ਫਿਰੋਜ਼ਪੁਰ ਤੋਂ ਦਿੱਲੀ ਚੱਲਣੀ ਹੈ, ਉਹਦੀ ਹੋ ਰਹੀ ਹੈ, ਪਰ ਸਾਡੇ ਬਰਨਾਲੇ ਦੇ ਲੋਕਾਂ 'ਚ ਬੜੀ ਨਿਰਾਸ਼ਤਾ ਹੈਗੀ ਕਿ ਉਹਦਾ ਸਟਾਪੇਜ ਬਰਨਾਲੇ ਨਹੀਂ ਰੱਖਿਆ ਗਿਆ। ਤੇ ਪਿਛਲੇ ਦਿਨੀ ਸਭ ਦੇ ਧਿਆਨ 'ਚ ਹੋਣਾ, ਮੈਂ ਮੰਤਰੀ ਜੀ ਨੂੰ ਮਿਲਿਆ ਵੀ ਸੀਗਾ ਤੇ ਉਹਨਾਂ ਨੇ ਭਰੋਸਾ ਦਿੱਤਾ ਸੀ ਕਿ ਜਿਹੜਾ ਬਰਨਾਲੇ ਸਟਾਪੇਜ ਹੈ ਉਹ ਜ਼ਰੂਰ ਰੱਖਿਆ ਜਾਊ ਜਿਸ ਦਿਨ ਟ੍ਰੇਨ ਚੱਲੂਗੀ। ਤੇ ਅਸੀਂ ਉੱਥੇ ਕਿਹਾ ਵੀ ਸੀ ਕਿ ਮੰਤਰੀ ਸਾਹਿਬ, ਅਸੀਂ ਧੰਨਵਾਦ ਕਰਾਂਗੇ ਬਰਨਾਲੇ ਦੇ ਲੋਕਾਂ ਦੇ ਨਾਲ। ਪਰ ਜੋ ਅੱਜ ਇਹ ਹੋਇਆ ਕਿ ਟ੍ਰੇਨ ਦਾ ਸਟਾਪੇਜ ਨਹੀਂ ਰੱਖਿਆ ਗਿਆ, ਇਹ ਕੋਈ ਇਹ ਨਹੀਂ ਵੀ ਇਕੱਲੇ ਇੱਕ ਐਮਪੀ ਦੇ ਨਾਲ ਇਹ ਸਮਝ ਲਓ ਵੀ ਵਾਅਦਾ ਕਰਕੇ ਜਿਹੜਾ ਇੱਕ ਧੋਖਾ ਕੀਤਾ ਗਿਆ। ਇਹ ਸਮੁੱਚੇ ਬਰਨਾਲੇ ਕੀ ਬਰਨਾਲੇ ਦੇ ਆਸ-ਪਾਸ ਦੇ ਸਾਰੇ ਲੋਕਾਂ ਨਾਲ ਧੋਖਾ ਹੈ, ਜਿਨ੍ਹਾਂ ਨੂੰ ਇਹ ਖੁਸ਼ੀ ਸੀ, ਉਮੀਦ ਸੀ ਕਿ ਜੀ ਪਹਿਲੀ ਫਾਸਟ ਮੂਵਿੰਗ ਟ੍ਰੇਨ ਜਿਹੜੀ ਹੈ ਚੱਲ ਰਹੀ ਹੈ ਤੇ ਬਰਨਾਲੇ ਸਟਾਪੇਜ ਹੋਊਗਾ, ਕਿਉਂਕਿ ਮੋਗੇ ਜ਼ਿਲ੍ਹੇ ਦੇ ਇੱਧਰ ਨਿਹਾਲ ਸਿੰਘ ਵਾਲੇ ਦੇ, ਰਾਏਕੋਟ ਤੱਕ ਦੇ, ਇੱਧਰ ਮਾਨਸਾ ਦੇ ਜੋਗੇ ਤੱਕ ਦੇ, ਬਠਿੰਡੇ ਤੋਂ ਜਿਹੜਾ ਰਾਮਪੁਰੇ ਤੱਕ ਦੇ ਜਿਹੜੇ ਲੋਕ ਹੈ, ਉਹ ਬਰਨਾਲਾ ਸਟੇਸ਼ਨ ਉਹਨਾਂ ਨੂੰ ਪੈਂਦਾ ਤੇ ਇੱਥੋਂ ਆ ਕੇ ਟ੍ਰੇਨ ਲੈਂਦੇ ਆ। ਤੇ ਅੱਜ ਉਹਨਾਂ ਸਾਰੇ ਲੋਕਾਂ ਨਾਲ ਸਮਝਦਾ ਮੈਂ ਇੱਕ ਤਰ੍ਹਾਂ ਦਾ ਵਿਸ਼ਵਾਸਘਾਤ ਜਿਹੜਾ ਉਹ ਕੀਤਾ ਗਿਆ ਕਿ ਬਰਨਾਲੇ ਸਟਾਪੇਜ ਰੱਖਿਆ ਗਿਆ। ਪਰ ਮੇਰੀ ਉਸ ਤੋਂ ਬਾਅਦ ਵੀ, ਕਿਉਂਕਿ ਜਿਸ ਦਿਨ ਦੀ ਖਬਰ ਆਈ ਹੈ ਕਿ ਜੀ ਬਰਨਾਲੇ ਸਟਾਪੇਜ ਨਹੀਂ, ਮੇਰੀ ਮੰਤਰੀ ਜੀ ਦੇ ਦਫ਼ਤਰ ਵੀ ਲਗਾਤਾਰ ਜਿਹੜੀ ਗੱਲ ਹੈ ਹੋ ਰਹੀ ਹੈ ਤੇ ਉਹਨਾਂ ਨੇ ਹੁਣ ਵੀ ਇਹੀ ਕਿਹਾ ਕਿ ਜੀ ਅਸੀਂ ਇਹ ਫਾਈਲ ਪੁਰਾਣੀ ਚੱਲੀ ਹੋਈ ਸੀ, ਹਫ਼ਤੇ 10 ਦਿਨ ਤੱਕ ਇਹ ਟ੍ਰੇਨ ਨੂੰ ਰੋਕਾਂਗੇ। ਪਰ ਮੈਂ ਕਹਿਣਾ ਵੀ ਹਫ਼ਤਾ 10 ਦਿਨ ਛੱਡੋ, ਅਸੀਂ ਤੁਹਾਨੂੰ 20 ਦਿਨ ਦਿੱਤੇ, 20 ਕੀ ਆ, ਆਉਣ ਵਾਲੀ 1 ਦਸੰਬਰ ਤੱਕ ਦਾ ਸਮਾਂ ਦਿੱਤਾ, ਉਦੋਂ ਪਹਿਲਾਂ ਸੈਸ਼ਨ ਵੀ ਚੱਲ ਪੈਣਾ, ਤੁਸੀਂ ਉਦੋਂ ਤੱਕ ਹੀ ਰੋਕ ਦਿਓ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਤੁਹਾਡਾ ਧੰਨਵਾਦ ਕਰਾਂਗੇ। ਮੰਤਰੀ ਸਾਹਿਬ, ਹੁਣ ਵੀ ਤੁਹਾਡਾ ਅਸੀਂ ਧੰਨਵਾਦ ਕਰਾਂਗੇ ਜੇ 20-22 ਦਿਨਾਂ 'ਚ ਵੀ 1 ਤਰੀਕ ਤੱਕ ਟ੍ਰੇਨ ਰੋਕ ਦਿੰਦੇ ਹੋ। ਪਰ ਜੇ ਟ੍ਰੇਨ ਇਹ ਨਹੀਂ ਰੋਕੀ ਜਾਂਦੀ, ਕਿਉਂਕਿ ਉਸ ਤੋਂ ਪਹਿਲਾਂ ਸੈਸ਼ਨ ਚੱਲ ਪੈਣਾ, ਮੈਂ ਸੈਸ਼ਨ 'ਚ ਮਿਲ ਕੇ ਵੀ ਗੱਲ ਕਰਨ ਦੀ ਕੋਸ਼ਿਸ਼ ਕਰੂੰਗਾ, ਮੈਂ ਉੱਥੇ ਕੰਮ ਰੋਕੂ ਪ੍ਰਸਤਾਵ ਵੀ ਲੈ ਕੇ ਆਉਂਗਾ, ਜ਼ੀਰੋ ਆਰ 'ਚ ਵੀ ਮੈਂ ਕੋਸ਼ਿਸ਼ ਕਰੂੰਗਾ, ਜਿੱਥੇ ਵੀ ਮੌਕਾ ਲੱਗਿਆ ਮੈਂ ਇਹ ਮੰਗ ਦੁਬਾਰਾ ਦੁਬਾਰਾ ਉਠਾਊਂਗਾ ਕਿ ਟ੍ਰੇਨ ਜਿਹੜੀ ਹੈ ਬਰਨਾਲੇ ਰੋਕੀ ਜਾਵੇ। ਤੇ ਫਿਰ ਵੀ ਜੇ ਨਹੀਂ ਰੋਕੀ ਜਾਂਦੀ ਤਾਂ 1 ਤਰੀਕ ਤੋਂ ਬਾਅਦ ਅਸੀਂ ਬਰਨਾਲੇ ਸਟੇਸ਼ਨ ਤੇ ਜਿਹੜਾ ਪ੍ਰੋਟੈਸਟ ਹੈ ਉਹ ਕਰਾਂਗੇ ਕਿ ਜਿਹੜੀ ਟ੍ਰੇਨ ਹੈ ਉਹ ਹਰ ਹਾਲਾਤ 'ਚ ਬਰਨਾਲੇ ਰੋਕੀ ਜਾਵੇ ਤੇ ਬਰਨਾਲੇ ਦੇ ਲੋਕਾਂ ਨੂੰ ਨਾਲ ਲੈ ਕੇ ਮੈਂ ਜੋ ਵੀ ਸੰਘਰਸ਼ ਕਰਨਾ ਪਿਆ ਉਹ ਕਰੂੰਗਾ, ਪਰ ਬਰਨਾਲੇ ਟ੍ਰੇਨ ਜਿਹੜੀ ਹੈ ਉਹ ਰੁਕਵਾ ਕੇ ਰਹਾਂਗਾ।
ਮੀਤ ਹੇਅਰ ਨੇ ਮੰਗ ਕੀਤੀ ਹੈ ਕਿ ਰੇਲਵੇ ਵਿਭਾਗ 1 ਦਸੰਬਰ ਤੋਂ ਪਹਿਲਾਂ ਇਸ ਮੰਗ ਨੂੰ ਪੂਰਾ ਕਰਨ। ਉਹਨਾਂ ਕਿਹਾ ਕਿ ਜੇਕਰ ਇਸ ਮਿਤੀ ਤੱਕ ਵੰਦੇ ਭਾਰਤ ਟ੍ਰੇਨ ਦਾ ਸਟਾਪੇਜ ਬਰਨਾਲਾ ਵਿਖੇ ਸ਼ੁਰੂ ਨਹੀਂ ਕੀਤਾ ਜਾਂਦਾ, ਤਾਂ ਉਹ ਸੰਘਰਸ਼ ਦਾ ਰਾਹ ਅਪਣਾਉਣਗੇ। ਉਹਨਾਂ ਕਿਹਾ ਕਿ ਉਹ ਸੰਸਦ ਦੇ ਆਉਣ ਵਾਲੇ ਸਰਦ ਰੁੱਤ ਸੈਸ਼ਨ ਦੇ ਵਿੱਚ ਪਾਰਲੀਮੈਂਟ ਦੇ ਅੰਦਰ ਇਸ ਮੁੱਦੇ ਤੇ ਮਤਾ ਲਿਆਉਣਗੇ ਅਤੇ 1 ਦਸੰਬਰ ਤੋਂ ਬਾਅਦ ਬਰਨਾਲਾ ਸਟੇਸ਼ਨ ਵਿਖੇ ਬਰਨਾਲਾ ਵਾਸੀਆਂ ਦੇ ਸਹਿਯੋਗ ਨਾਲ ਇੱਕ ਵੱਡਾ ਰੋਸ ਪ੍ਰਦਰਸ਼ਨ ਕਰਨਗੇ। ਬਰਨਾਲਾ ਤੋਂ ਯਾਦਵਿੰਦਰ ਸਿੰਘ ਭੁੱਲਰ ਦੀ ਰਿਪੋਰਟ, Punjabi Jagran.